ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਅੱਜ Avtar Singh Madopuri YouTube channel ਤੁਹਾਡਾ ਸੇਵਕ ਅੱਜ ਉਸ ਸਥਾਨ ਨਾਲ, ਪਵਿੱਤਰ ਸਥਾਨਾਂ ਤੇ ਜੋ ਮਹੀਨਾਵਾਰ ਸਮਾਗਮ ਚੱਲਦੇ ਆ ਰਹੇ ਹਨ। ਜੋ ਸਭ ਤੋਂ ਪਹਿਲਾਂ ਫਤਿਹ ਅਰਜ਼ ਕਰੀਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਡੇਰਾ ਸ਼੍ਰੀਮਾਨ ਸੰਤ ਗੋਪਾਲ ਸਿੰਘ ਜੀ, ਮੁੱਖ ਪ੍ਰਬੰਧਕ ਸ਼੍ਰੀਮਾਨ ਸੰਤ ਸੰਤ ਬਾਬਾ ਅਜੀਤ ਸਿੰਘ ਜੀ, ਨਿਰਮਲ ਕੁਟੀਆ ਜੌਲਾਂ, ਜੋ ਸਾਢੇ ਚਾਰ ਸੌ ਸਾਲ ਸਾਲਾਂ ਸਮਰਥਨ ਜੋ ਮਹੀਨਾਵਾਰ ਸਮਾਗਮ ਜੋ ਚਾਰ ਸੌ ਸਾਢੇ ਸਾਲ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਹੋਇਆਂ ਪ੍ਰਬੰਧਕ ਕਮੇਟੀ ਨੇ ਅਤੇ ਨਿਰਮਲ ਕੁਟੀਆ ਜੌਲਾਂ ਸੰਤਾਂ ਮਹਾਂਪੁਰਖਾਂ ਦੇ ਦੇ ਹੁਕਮ ਅਨੁਸਾਰ ਜੋ ਸਥਾਨ ਮਹੀਨਾਵਾਰ ਪੀਰ ਸਮਾਗਮ ਕਰਾਉਂਦੇ ਆ ਰਹੇ ਹਨ, ਜਿੱਥੇ ਪ੍ਰੋਗਰਾਮ ਚੱਲਦੇ ਹਨ, ਆਓ ਦੇ ਦਰਸ਼ਨ ਕਰੀਏ। ਸਭ ਤੋਂ ਪਹਿਲਾਂ ਜੋ ਮੁੱਖ ਡੇਰਾ ਹੈ, ਜੋ ਡੇਰੇ ਦਾ ਬੋਰਡ ਹੈ, ਤੁਸੀਂ ਦੇਖ ਰਹੇ YouTube channel ਦੇਖਦੇ ਸੰਗਤਾਂ ਦੇ ਹੈ। ਇਸ ਵੇਲੇ ਅੰਮ੍ਰਿਤ ਵੇਲੇ ਤੋਂ ਲੈ ਕੇ ਹੁਣ ਤੱਕ ਨਿਤਨੇਮ ਜਾਪ ਹੋਏ, ਸਹਿਜ ਪਾਠ ਦੇ ਭੋਗ ਉਪਰੰਤ ਕੀਰਤਨ ਦਰਬਾਰ ਚੱਲ ਰਿਹਾ ਹੈ। ਜੋ ਆਓ ਕੀਰਤਨ ਦਰਬਾਰ ਚੱਲਦਾ ਦਰਸ਼ਨ ਕਰੀਏ। ਜੋ ਮੇਨ ਗੇਟ ਹੈ, ਮੇਨ ਗੇਟ ਦੇ ਦਰਸ਼ਨ ਕਰਦੇ ਹਨ। ਸਭ ਪਹਿਲਾਂ ਜਿੱਥੇ ਸੰਗਤਾਂ ਨਤਮਸਤਕ ਹੋਣ ਆ ਰਹੀਆਂ, ਜੋ ਮੇਨ ਗੇਟ ਹੈ ਸੰਤਾਂ ਦੇ ਉਦੋਂ ਸਦਕੇ ਨਾਲ ਜੋ ਸੜਕ ਪਹਿਲਾਂ ਕੱਚੀ ਸੀ, ਪਹਿਲਾਂ ਕੱਚੀ ਸੜਕ ਬਣਾਈ ਗਈ ਹੈ ਨਾ ਡੇਰੇ ਨੂੰ ਬਣਾਉਣ ਵਾਸਤੇ। ਜੋ ਡੇਰਾ ਹੈ, ਜੋ ਕੀਰਤਨ ਦਰਬਾਰ ਅੰਦਰ ਸਾਢੇ ਚਾਰ ਸੌ ਸਾਲਾ ਸਮਾਗਮ ਸ਼ਤਾਬਦੀ ਨੂੰ ਮੁੱਖ ਰੱਖਦਿਆਂ ਜੋ ਮਹੀਨਾਵਾਰ ਸਮਾਗਮ ਕੀਰਤਨ ਦਰਬਾਰ ਮਹੀਨੇਵਾਰ ਕਰਾਏ ਜਾਂਦੇ ਹਨ, ਜਿੱਥੇ ਕੁਝ ਵਿਦਵਾਨ ਰਾਗੀ ਜਿਹੜੇ ਕੀਰਤਨ ਦਰਬਾਰ ਵਿੱਚ ਹਾਜ਼ਰੀ ਸ਼ਮੂਲੀਅਤ ਕਰਦੇ ਹਨ, ਦੇਵ ਦੀ ਸੰਗਤਾਂ ਵੀ ਹਾਜ਼ਰੀ ਸ਼ਮੂਲੀਅਤ ਕਰਦੀਆਂ ਹਨ। ਜੋ ਮੇਨ ਗੇਟ ਹੈ, ਜੀ ਆਇਆਂ ਦੇ ਹਨ। ਵਾਲਾ ਦ੍ਰਿਸ਼ ਦੇਖੋ ਜੀ। ਇਹ ਸਥਾਨ ਤਾਂ ਅੰਦਰ ਫਿਰ ਝਾਕੀ ਮਹਾਰਾਜ ਜਲ ਕਰਾਈਏ। ਇਹ ਸਥਾਨ ਰਾਮਾ ਮੰਡੀ ਤੋਂ ਹੁਸ਼ਿਆਰਪੁਰ ਸਥਿਤ ਹਾਈਵੇ ਸਥਿਤ ਸਥਾਨ ਹੈ। ਫੇਕ ਵਾਰ ਆਈਏ ਡੇਰਾ ਸ਼੍ਰੀਮਾਨ ਸੰਤ ਗੋਪਾਲ ਸਿੰਘ ਜੀ, ਮੁੱਖ ਪ੍ਰਬੰਧਕ ਸੰਤ ਸ਼੍ਰੀਮਾਨ ਬਾਬਾ ਅਜੀਤ ਸਿੰਘ ਜੀ, ਨਿਰਮਲ ਕੁਟੀਆਂ ਜੌਲਾਂ ਵਾਲਿਆਂ ਨਾਲ। ਜੋ ਮੇਨ ਗੇਟ ਹੈ, ਮੇਨ ਗੇਟ ਦਰਸ਼ਨ ਕਰੋ ਜੀ। ਇਹ ਹਾਈਵੇ ਚੱਲਦੀ ਹੈ ਜੀ, ਇਹਦੇ ਸੰਗਤਾਂ ਆਨੰਦ ਮਾਣਦੀਆਂ ਹੋਈਆਂ। ਆਓ ਜੀ ਦਰਸ਼ਨ ਕਰੀਏ ਜਿੱਥੇ ਕੀਰਤਨ ਦਰਬਾਰ ਚੱਲ ਰਹੇ ਹਨ। ਮੇਨ ਗੇਟ ਹੈ ਜੀ, ਮੇਨ ਗੇਟ ਤੋਂ ਜੀ ਆਇਆਂ ਜੋ ਇਹ YouTube channel ਹੈ, ਦੇਵ ਦੇ ਸੰਗਤਾਂ ਹਾਜ਼ਰ ਸ਼ਮੂਲੀਅਤ ਤੇ ਹਾਜ਼ਰੀ ਲਵਾਉਂਦੀਆਂ ਹਨ।
ਜੋ ਨਿਸ਼ਾਨ ਸਾਹਿਬ ਦਰਸ਼ਨ ਕਰੋ, ਜੋ ਦੇਵ ਸਕਦਾ YouTube channel ਰਾਹੀਂ ਦੇਵ ਤਾਂ ਆਨੰਦ ਮਾਣਦੀਆਂ ਹਨ। ਤੇ ਦਰਬਾਰ 'ਚ ਤੇ ਵੀ ਕੀਰਤਨ ਚੱਲ ਰਿਹਾ, ਆਓ ਉਹਦੇ ਦਰਸ਼ਨ ਕਰਾਈਏ। ਬਾਅਦ ਦਰਸ਼ਨ ਜੀ, ਨਿਸ਼ਾਨ ਸਾਹਿਬ ਦੇ ਦਰਸ਼ਨ ਕਰੋ। ਆਓ ਦਰਸ਼ਨ ਕਰੀਏ ਜਿੱਥੇ ਕੀਰਤਨ ਚੱਲ ਰਿਹਾ। ਆਓ ਪਹਿਲਾਂ ਫਤਿਹ ਬੁਲਾ ਅਰਜ਼ੀ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ ਬੁਲਾ। ਨਮਸਤਕ ਹੋਈਏ, ਜੋ ਨਮਸਤਕ ਹੋਈਏ ਗੁਰੂ ਮਹਾਰਾਜ ਦਰਬਾਰ ਸਾਹਿਬ ਦੇ। ਰਾਗੀ ਜਥਾ ਪਹੁੰਚ ਚੁੱਕਾ।
ਨਾਨਕ ਆਰ ਅੰਗਦ ਅਮਰ ਸਤਿਗੁਰ ਪਰਸ ਮਿਲਾਇਓ, ਪਾਰਸ ਪਰਸ ਮਿਲਾਇਓ। ਧੰਨ ਧੰਨ ਗੁਰੂ ਰਾਮਦਾਸ ਗੁਰ, ਧੰਨ ਧੰਨ ਗੁਰੂ ਰਾਮਦਾਸ ਗੁਰ। ਪਾਰਸ ਪਰਸ ਮਿਲਾਇਓ, ਪਾਰਸ ਪਰਸ ਮਿਲਾਇਓ। ਧੰਨ ਧੰਨ ਗੁਰੂ ਰਾਮਦਾਸ ਗੁਰ, ਧੰਨ ਧੰਨ ਗੁਰੂ ਰਾਮਦਾਸ ਗੁਰ। ਧੰਨ ਧੰਨ।